ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤਾਂ ਕਿ ਹਰ ਇੱਕ ਸੂਟ ਦੀ ਉੱਥੇ ਆਪਣੀ ਪਿਕ ਪਾਈ ਹੋਈ ਹੈ ਜੀ, ਵਰਕ ਵਾਲੇ ਸੂਟ ਵੀ ਤੇ ਪ੍ਰਿੰਟ ਸੂਟ ਵੀ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਟਿਸਟਾ ਬ੍ਰਾਂਡ ਦੇ ਰਹਿਣ ਵਾਲੇ ਨੇ। ਬਹੁਤ ਸੋਹਣੇ ਕਲਰ ਨੇ ਇਹਨਾਂ ਦੇ, ਬਹੁਤ ਸੋਹਣੇ ਕੰਬੀਨੇਸ਼ਨ ਨੇ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਹੈ ਜੀ, ਤੁਸੀਂ ਪਸੰਦ ਕਰ ਸਕਦੇ ਹੋ। ਗਰਮੀ ਦੇ ਵਿੱਚ ਤੁਸੀਂ ਇਹ ਨਾ ਕਿਹਾ ਕਰੋ ਹਨਾ ਵੀ ਇਹਦੇ ਲਾਈਨਿੰਗ ਲੱਗੂਗੀ ਜੀ। ਇਹ ਲਾਈਟ ਵੇਟ ਸੂਟ ਨੇ, ਬਿਲਕੁਲ ਵੀ ਨਹੀਂ ਪਤਾ ਲੱਗਦਾ ਵੀ ਇਹਨਾਂ ਦੇ ਲਾਈਨਿੰਗ ਲੱਗੀ ਹੋਈ ਹੈ ਹਨਾ। ਤੁਹਾਨੂੰ ਬ੍ਰਾਂਡ ਦਾ ਕੱਪੜਾ ਮਿਲੂਗਾ ਜੀ ਤੇ ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਇਹ ਸੂਟ ਨੇ ਜਿਹੜੇ ਪਹਿਨ ਸਕਦੇ ਹੋ। ਇਹ ਨਹੀਂ ਲੱਗਦਾ ਵੀ ਆਪਾਂ ਨੂੰ ਲਾਈਨਿੰਗ ਲੱਗੀ ਹੋਈ ਹੈ। ਮੇਰੇ ਖੁਦ ਦੇ ਦੋ ਸੂਟ ਨੇ ਜੀ, ਮੈਨੂੰ ਜਮਾ ਵੀ ਨਹੀਂ ਪਤਾ ਲੱਗਦਾ। ਬਹੁਤ ਵਧੀਆ ਲਾਈਟ ਵੇਟ ਸੂਟ ਨੇ ਜੀ। ਬਾਕੀ ਤੁਸੀਂ ਨੇ ਜੀ ਜੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਜੋ ਵੀ ਤੁਸੀਂ ਸੂਟ ਕਰਵਾਉਣਾ ਜੀ ਤਾਂ ਤੁਸੀਂ ਕਰਵਾ ਸਕਦੇ ਹੋ। ਕਾਟਨ ਦੇ ਉੱਪਰ ਕਰਵਾਉਣਾ, ਬਾਟਰ ਕਾਟਨ ਦੇ ਉੱਪਰ ਕਰਵਾਉਣਾ, ਜੋ ਵੀ ਫੈਬਰਿਕ ਦੇ ਉੱਪਰ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸੂਟ ਰਹੂਗਾ ਜੀ, ਦੇਖੋ ਇਸ ਤਰ੍ਹਾਂ ਦਾ ਕਰੀਮ ਕਲਰ। ਇਹਦੇ ਨਾਲ ਦੇ ਮੈਂ ਕਾਫੀ ਸੂਟ ਸੇਲ ਕਰਤੇ ਆਪਣੇ ਕੋਲ, ਦੁਬਾਰਾ ਤੋਂ ਰਿਪੀਟ ਦੇ ਵਿੱਚ ਆਇਆ ਜੀ ਡਿਜ਼ਾਈਨ ਇਹਦਾ। ਇਹ ਟਿਸਟਾ ਵਾਟਰ ਕਾਟਨ ਦੀ ਸ਼ਰਟ ਰਹੂਗੀ ਜੀ ਇਸ ਤਰ੍ਹਾਂ ਦੀ। ਦੇਖੋ, ਇਹਦੇ ਨਾਲ ਇਦਾਂ ਦੀ ਰੱਖੀ ਹੈ ਜੀ ਆਪਾਂ ਨੇ ਨਾਭੀ ਕਲਰ ਦੀ ਸਲਵਾਰ, ਮੈਚਿੰਗ ਸੂਟ। ਜੇ ਤੁਸੀਂ ਇਹ ਆਲ ਓਵਰ ਕਰਨਾ ਚਾਹੁੰਦੇ ਹੋ ਜੀ ਤਾਂ ਤੁਸੀਂ ਆਲ ਓਵਰ ਵੀ ਕਰ ਸਕਦੇ ਹੋ, ਜੇ ਤੁਸੀਂ ਮੈਚਿੰਗ ਕਰਨਾ ਜੀ ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ। ਇਹ ਤੁਹਾਡੀ ਚੋਇਸ ਹੈ। ਇਹਦੇ ਵਿੱਚ ਜਿੰਨੇ ਵੀ ਕਲਰ ਨੇ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ ਜੀ, ਕਾਫੀ ਕਲਰ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਇੱਕੀ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਲਏ ਜਾਣਗੇ। ਤੇ ਇਸ ਦੇ ਵਿੱਚ ਇੱਕ ਕਲਰ ਆ ਗਿਆ ਜੀ ਲੈਮਨ ਕਲਰ। ਦੇਖੋ, ਸਾਰਿਆਂ ਦੇ ਆਪਾਂ ਸਟੈਂਪ ਲੱਗੀ ਦਿਖਾਵਾਂਗੇ। ਦੇਖੋ, ਟਿਸਟਾ ਦੇ ਬ੍ਰਾਂਡ ਦੇ ਸੂਟ ਦੇਵਾਂਗੇ ਆਪਾਂ ਤੁਹਾਨੂੰ, ਇਹ ਨਹੀਂ ਹੈਗਾ ਵੀ ਹਨਾ ਵੀ ਆਪਾਂ ਕੋਈ ਗਲਤ ਚੀਜ਼ ਦੇਵਾਂਗੇ। ਦੇਖੋ, ਇਹਨਾਂ ਨੂੰ ਤੁਸੀਂ ਕਾਟਨ ਦੀ ਲੈਸ ਵਗੈਰਾ ਲਾ ਕੇ ਕਿਵੇਂ ਮਰਜ਼ੀ ਸੂਟ ਨੇ ਜਿਹੜੇ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਲੈਮਨ ਕਲਰ ਹੈ ਜੀ। ਇਹਦੇ ਨਾਲ ਆਪਾਂ ਨੇ ਰੱਖੀ ਹੈ ਇਸ ਤਰ੍ਹਾਂ ਦੀ ਸਲਵਾਰ। ਤੁਸੀਂ ਨੇ ਜੇ ਇਹਦੇ ਨਾਲ ਕੋਈ ਹੋਰ ਕਲਰ ਇਹਦੇ ਵਿੱਚ ਮਿਲਦਾ ਜੁਲਦਾ ਹਨਾ, ਜ਼ਿਆਦਾ ਕਲਰ ਇਹਦੇ ਵਿੱਚ ਪੀਚ ਜਿਹਾ ਕਲਰ ਹੈ, ਜੇ ਤੁਸੀਂ ਇਹ ਕਲਰ ਦੀ ਸਲਵਾਰ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ। ਇਹ ਤੁਹਾਨੂੰ ਫੈਬਰਿਕ ਮਿਲੂਗੀ ਜੀ ਢਾਈ ਢਾਈ ਮੀਟਰ ਦੀ ਕੱਟ, ਜਾਂ ਤੁਹਾਨੂੰ ਆਲ ਓਵਰ ਮਿਲੂਗਾ ਜੀ। ਇਹ ਹੈ ਨਾ ਵੀ ਆਪਾਂ ਇਹ ਨਹੀਂ ਹੈਗਾ ਵੀ ਵੱਧ ਘੱਟ ਕਰ ਲਾਂਗੇ, ਜਾਂ ਤੁਹਾਨੂੰ ਪੰਜ ਮੀਟਰ ਲੈਣਾ ਪਊਗਾ ਸੂਟ ਜਾਂ ਤੁਹਾਨੂੰ ਢਾਈ ਢਾਈ ਮੀਟਰ ਮਿਲੂਗਾ। ਇਹਦੇ ਵਿੱਚ ਜਿੰਨੇ ਵੀ ਕਲਰ ਨੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਜੀ, ਇੱਕ ਕਲਰ ਹੈਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਪਰਪਲ ਕਲਰ। ਇਹ ਤੇ ਆਪਾਂ ਪਹਿਲਾਂ ਵੀ ਸਲਵਾਰ ਤੇ ਮੂਹਰੀਆਂ ਤੇ ਵਰਕ ਕਰਵਾਇਆ ਹੋਇਆ, ਸੇਮ ਸੂਟ ਹੈ ਜੀ। ਦੇਖੋ, ਅੱਜ ਵਾਲੇ ਸੂਟ ਨੇ ਜਿਹੜੇ ਸਾਰਿਆਂ ਦਾ ਪ੍ਰਾਈਸ ਇੱਕੀ ਸੌ ਰੁਪਏ ਰਹੂਗਾ ਜੀ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਸਕਿਨ ਕਲਰ ਦੀ ਰੱਖੀ ਹੈ ਜੀ ਸਲਵਾਰ। ਜੇ ਤੁਸੀਂ ਨੇ ਪਰਪਲ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ, ਤੁਹਾਡੇ ਕੋਲ ਦੋ ਆਪਸ਼ਨ ਹੈਗੀਆਂ ਨੇ।
ਬਾਕੀ ਜੇ ਤੁਸੀਂ ਆਲ ਓਵਰ ਲੈਣਾ ਜੀ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਆਲ ਓਵਰ ਸੂਟ ਦਾ ਥੋੜਾ ਜਿਹਾ ਪ੍ਰਾਈਸ ਹੈ ਜਿਹੜਾ ਕੋਸਟਲੀ ਹੋ ਜਾਂਦਾ। ਬਾਕੀ ਥੋੜਾ ਜਿਹਾ ਮੈਨੂੰ ਐ ਲੱਗ ਰਿਹਾ ਵੀ ਇਸ ਵਾਰ ਮੈਚਿੰਗ ਸੂਟ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ। ਪਤਾ ਕੀ ਹੈ, ਫਿਰ ਆਪਾਂ ਸਲਵਾਰ ਤੇ ਵੀ ਕਮੀਜ਼ ਨਾਲ ਦੀ ਜਾਂ ਕੋਈ ਕਿਵੇਂ ਕਾਟਨ ਦੀ ਲੇਸ ਲਾ ਕੇ ਜਿਹੜੀ ਆਪਾਂ ਸੂਟ ਹੈ ਰੈਡੀ ਕਰ ਲੈਂਦੇ ਹਾਂ, ਡਿਜ਼ਾਈਨਿੰਗਦਾਰ ਬਣ ਜਾਂਦੇ ਨੇ। ਇਸ ਕਰਕੇ ਥੋੜਾ ਜਿਹਾ ਮੈਚਿੰਗ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਬਾਕੀ ਤੁਹਾਡੀ ਚੁਆਇਸ ਹੈ, ਜੇ ਤੁਸੀਂ ਨੇ ਵੀ ਆਲ ਓਵਰ ਹੀ ਸੂਟ ਕਰਨਾ ਤਾਂ ਤੁਸੀਂ ਆਲ ਓਵਰ ਵੀ ਕਰ ਸਕਦੇ ਹੋ। ਦੇਖੋ ਜੀ, ਇਹਦੇ ਤੁਹਾਨੂੰ ਪੂਰੇ ਸੂਟ ਦੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ, ਕਮੀਜ਼ ਤੇ ਲਾਈਨਿੰਗ ਲੱਗਣੀ ਲੱਗਣੀ ਹੈ ਜੀ। ਇਹਦੇ ਸਲਵਾਰ ਦੇ ਤੁਸੀਂ ਇਕੱਲੇ ਪੌਂਚਿਆਂ ਤੇ ਲਾ ਸਕਦੇ ਹੋ। ਜੇ ਤੁਸੀਂ ਨੇ ਨਹੀਂ ਲਾਉਣੀ ਸਲਵਾਰ ਦੇ ਪੌਂਚਿਆਂ ਤੇ ਤਾਂ ਤੁਸੀਂ ਤਾਂ ਵੀ ਕੋਈ ਗੱਲ ਨਹੀਂ। ਇਹ ਮਸਲੀਨ ਦੀ ਸਲਵਾਰ ਦੇਖੋ ਜੀ, ਤਾਂ ਤੁਸੀਂ ਤਾਂ ਵੀ ਨਹੀਂ ਲਾ ਨਹੀਂ ਲਾਉਣੀ ਨਾ ਨਾ ਲਾਓ ਜੀ। ਇਹ ਬਹੁਤ ਵਧੀਆ ਫੈਬਰਿਕ ਹੈ, ਇਹ ਐ ਨਹੀਂ ਹੈਗਾ ਵੀ ਖਰਾਬ ਹੋਣ ਵਾਲੀ ਹੈ। ਦੇਖੋ, ਤਿੰਨ ਕਲਰ ਆ ਗਏ ਜੀ ਇਹਦੇ ਵਿੱਚ। ਚੌਥਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ, ਇਹਦੇ ਨਾਲ ਮਜੈਂਟਾ ਰਾਣੀ ਜਿਹਾ ਸ਼ੇਡ ਹੈ ਇਹ। ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਬ੍ਰਾਂਡ ਰਹੂਗੀ ਜੀ ਸੇਮ ਫੈਬਰਿਕ ਟਿਸਟਾ ਦੀ। ਦੇਖੋ ਜੀ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਹ, ਤੇ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਕਲਰ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਇਹਦੇ ਵਿੱਚ। ਇਹਦੇ ਨਾਲ ਜ਼ਿਆਦਾ ਇਹਦੇ ਵਿੱਚ ਇਹੀ ਹੈ ਜੀ, ਜ਼ਿਆਦਾ ਸਲਵਾਰ ਇਹੀ ਜਚ ਰਹੀ ਹੈ। ਬਾਕੀ ਤੁਹਾਡੀ ਚੁਆਇਸ ਹੈ, ਜੇ ਤੁਸੀਂ ਨੇ ਹਨਾ ਆਲ ਓਵਰ ਲੈਣਾ ਤਾਂ ਉਹ ਵੀ ਲੈ ਸਕਦੇ ਹੋ। ਜੇ ਤੁਸੀਂ ਇਹਦੇ ਵਿੱਚੋਂ ਜਿਵੇਂ ਆ ਸਕਿਨ ਕਲਰ ਹੋ ਗਿਆ, ਪਰਪਲ ਕਲਰ ਹੋ ਗਿਆ ਜਾਂ ਗ੍ਰੀਨ ਕਲਰ ਜ਼ਿਆਦਾ ਦਿਖ ਰਿਹਾ, ਜੇ ਤੁਸੀਂ ਐਵੇਂ ਦੀ ਸਲਵਾਰ ਕਰਵਾਉਣੀ ਹੈ ਤਾਂ ਤੁਸੀਂ ਇਹ ਵੀ ਕਰਵਾ ਸਕਦੇ ਹੋ। ਵੈਸੇ ਮੈਚਿੰਗ ਇਹਦੀ ਇਸ ਨਾਲ ਹੀ ਜ਼ਿਆਦਾ ਹੈ, ਕਿਉਂ ਇਹਦੇ ਵਿੱਚ ਬੇਸ ਕਲਰ ਜਿਹੜਾ ਹੋਊਗਾ ਉਹ ਮਜੈਂਟਾ ਕਲਰ ਦਾ ਹੀ ਜ਼ਿਆਦਾ ਹੈਗਾ। ਦੇਖੋ ਜੀ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਰਸਟ ਕਲਰ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਇਹ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਅਲੱਗ ਜਿਹੀ ਡਿਜ਼ਾਈਨਿੰਗ ਹੈ ਹਨਾ। ਬਾਕੀ ਤਾਂ ਵੈਸੇ ਸੂਟ ਦਾ ਡਿਜ਼ਾਈਨਿੰਗ ਸਾਰਿਆਂ ਦੀ ਵੀ ਵਧੀਆ, ਥੋੜਾ ਜਿਹਾ ਰਸਟ ਕਲਰ ਹੈ ਇਹ ਜ਼ਿਆਦਾ ਜੱਚ ਰਿਹਾ। ਦੇਖੋ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਰੱਖੀਏ ਜੀ ਆਪਾਂ ਇਹਦੇ ਨਾਲ ਸਲਵਾਰ। ਇਹਦੇ ਨਾਲ ਆਪਾਂ ਇਹ ਦੇਖੋ ਜੀ, ਇਹ ਸਕਿਨ ਕਲਰ ਦੀ ਜਾਂ ਆਫ ਵਾਈਟ ਲੇਸ ਲਾ ਕੇ ਕਾਟਨ ਦੀ ਕਿਵੇਂ ਮਰਜ਼ੀ ਸੂਟ ਹੈ ਜਿਹੜਾ ਆਪਾਂ ਪਾਰਟੀ ਵੀਅਰ ਤਿਆਰ ਕਰ ਸਕਦੇ ਹਾਂ। ਤੁਹਾਨੂੰ ਪਤਾ ਹੀ ਹੈ ਹੁਣ ਲੇਸਾਂ ਨਾਲ ਡਿਜ਼ਾਈਨ ਬਣਾ ਬਣਾ ਸੂਟਾਂ ਦੀ ਜੀ ਕਿੰਨੀ ਫੁੱਲ ਗ੍ਰੇਸ ਬਣ ਜਾਂਦੀ ਹੈ ਹਨਾ। ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਜਿਵੇਂ ਵੀ ਸੂਟ ਕਹੋਗੇ ਉਵੇਂ ਦਾ ਸੂਟ ਆਪਾਂ ਰੈਡੀ ਕਰਕੇ ਦੇਵਾਂਗੇ ਜੀ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ, ਆਪਾਂ ਤੁਹਾਨੂੰ ਗਲਤ ਕੱਪੜਾ ਨਹੀਂ ਦਿੰਦੇ। ਤੁਸੀਂ ਇਹ ਨਾ ਕਿਹਾ ਕਰੋ ਵੀ ਪ੍ਰਾਈਜ਼ ਜ਼ਿਆਦਾ ਜੀ। ਪ੍ਰਾਈਜ਼ ਅਸੀਂ ਕੱਪੜਾ ਦੇਖ ਕੇ ਜੀ ਪੂਰੀ ਜ਼ਿੰਮੇਵਾਰੀ ਨਾਲ ਤੁਹਾਡੇ ਤੱਕ ਸੂਟ ਹੈ ਜਿਹੜਾ ਪਹੁੰਚਦੇ ਕਰਦੇ ਹਾਂ। ਜਿੰਨਾ ਭੈਣਾਂ ਕੋਲ ਆਪਣੇ ਆਰਡਰ ਚਲੇ ਗਏ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਹਨਾ ਵੀ ਕਿਵੇਂ ਦੀ ਫੈਬਰਿਕ ਹੁੰਦੀ ਹੈ ਆਪਣੀ। ਰੇਟ ਤੋਂ ਤੁਸੀਂ ਇਹ ਨਾ ਕਿਹਾ ਕਰੋ ਵੀ ਜ਼ਿਆਦਾ ਰੇਟ ਆ, ਤੁਸੀਂ ਬੇਚਿੰਤ ਰਿਹਾ ਕਰੋ, ਤੁਹਾਡੇ ਤੱਕ ਚੀਜ਼ ਹੈ ਜਿਹੜੀ ਉਹ ਗੁੱਡ ਪਹੁੰਚੂਗੀ ਜੀ, ਜਿਵੇਂ ਦੀ ਅਸੀਂ ਵੀਡੀਓ 'ਚ ਦਿਖਾਵਾਂਗੇ। ਥੋੜਾ ਮੋਟਾ ਕਲਰ ਦਾ ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ ਜੀ, ਉਨੀ ਕੀ ਹੋ ਜਾਂਦੀ ਹੈ। ਕਿਉਂ ਪਤਾ ਕੀ ਹੈ, ਜਿਹੜੀਆਂ ਸਾਡੇ ਕੋਲ ਪਿੱਛੋਂ ਫੋਟੋਆਂ ਆਉਂਦੀਆਂ ਨੇ ਜੀ ਸੂਟਾਂ ਦੇ ਜੀ, ਉਹੀ ਫੋਟੋਆਂ ਜੋ ਤੁਸੀਂ ਫੋਟੋ ਮੰਗਦੇ ਹੋ ਜੀ ਅਸੀਂ ਉਹੀ ਪਾ ਦਿੰਦੇ ਹਾਂ ਜੀ। ਹੁਣ ਇੱਥੇ ਜੀ ਇੱਥੋਂ ਇੱਕ ਇੱਕ ਸੂਟ ਦੀ ਫੋਟੋ ਖਿੱਚ ਕੇ ਸੈਂਡ ਕਰਾਂਗੇ, ਫਿਰ ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਹਨਾ, ਉਹ ਥੋੜਾ ਜਿਹਾ ਜ਼ਿਆਦਾ ਕੰਮ ਹੋ ਜਾਂਦਾ। ਇਸ ਕਰਕੇ ਉਹ ਆਈਫੋਨ ਦੀਆਂ ਫੋਟੋਆਂ ਹੁੰਦੀਆਂ ਨੇ ਤਾਂ ਉਹਦੇ ਵਿੱਚ ਕਲਰ ਡਾਰਕ ਲਾਈਟ ਹੋ ਜਾਂਦੇ ਨੇ।
ਤੇ ਬਾਕੀ ਸੇਮ ਫੈਬਰਿਕ ਹੁੰਦੀ ਹੈ, ਸੇਮ ਕਲਰ ਹੁੰਦੇ ਨੇ, ਸੇਮ ਡਿਜ਼ਾਈਨ ਹੁੰਦਾ ਜੀ। ਜਦੋਂ ਇੱਕ ਬਾਕੀ ਤੁਸੀਂ ਜਦੋਂ ਬਾਹਲਾ ਦੇਰ ਬਾਅਦ, ਟਾਈਮ ਬਾਅਦ, ਮਹੀਨੇ ਦੋ ਮਹੀਨੇ ਬਾਅਦ ਆਰਡਰ ਬੁੱਕ ਕਰਦੇ ਹੋ ਜੀ, ਫਿਰ ਨਵੇਂ ਤੋਂ ਨਵੇਂ ਡਿਜ਼ਾਈਨ ਆ ਜਾਂਦੇ ਨੇ। ਫਿਰ ਉਸ ਕਰਕੇ ਇਸ ਤਰ੍ਹਾਂ ਨਵੀਂ ਚੀਜ਼ ਹੈ ਜਿਹੜੀ ਨਹੀਂ ਮਿਲਦੀ ਹੈ ਨਾ, ਉਵੇਂ ਦੀ ਪੁਰਾਣੀ ਚੀਜ਼ ਹੈ ਜਿਹੜੀ ਉਹ ਡਿਜ਼ਾਈਨ ਫਿਰ ਖਤਮ ਹੋ ਜਾਂਦੇ ਨੇ, ਸੇਮ ਨਹੀਂ ਮਿਲਦੇ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਦੇਖੋ ਜੀ, ਲਓ ਜੀ ਸਕਰੀਨਸ਼ਾਟ। ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਸਾਰੇ ਲਾਤੇ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਟਿੱਕ ਲਾ ਕੇ ਸੈਂਡ ਕਰ ਸਕਦੇ ਹੋ। ਦੇਖੋ ਜੀ, ਰਸਟ ਕਲਰ ਹੈ ਨਾ ਜਿਹੜਾ, ਬਹੁਤ ਵਧੀਆ ਸਰਦਾਰੀ ਜਿਹਾ ਕਲਰ ਹੈ। ਲਓ ਜੀ ਸਕਰੀਨਸ਼ਾਟ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਟਿੱਕ ਲਾ ਕੇ ਆਰਡਰ ਕਰ ਸਕਦੇ ਹੋ। ਸਾਰੇ ਇਹ ਟਿਸਟਾ ਬ੍ਰਾਂਡ ਦੇ ਸੂਟ ਰਹਿਣਗੇ ਜੀ। ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਇੱਕੀ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਮੇਰੀ ਭੈਣਾਂ ਨੂੰ ਰਿਕਵੈਸਟ ਹੈ ਜੀ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਕਰੋ। ਆਪਣਾ ਹਰ ਇੱਕ ਵੀਡੀਓ ਦੇ ਵਿੱਚ ਪ੍ਰਾਈਜ਼ ਪਾਇਆ ਹੁੰਦਾ ਜਿਹੜੇ ਉਹ ਤਾਂ ਵੈਸੇ ਆਪਾਂ ਨੇ ਜਿਹੜੇ ਵਰਕ ਵਾਲੇ ਸੂਟ ਹੁੰਦੇ ਨੇ ਉਹਨਾਂ ਦੇ ਵੀ ਪ੍ਰਾਈਜ਼ ਪਾਏ ਹੁੰਦੇ ਨੇ, ਕਈ ਵਾਰ ਨਹੀਂ ਵੀ ਪਾਏ ਹੁੰਦੇ। ਆਪਾਂ ਪਤਾ ਐ ਹੋ ਜਾਂਦਾ ਵੀ ਜਿਵੇਂ ਦਾ ਵੀ ਕਸਟਮਰ ਵਰਕ ਲਾਈਕ ਕਰੂਗਾ ਜਾਂ ਦੁਪੱਟਾ ਲਾਈਕ ਕਰੂਗਾ, ਜਿਵੇਂ ਦੀ ਜਿਵੇਂ ਜਿਹੜਾ ਵੀ ਫੈਬਰਿਕ ਲਾਈਕ ਕਰੂਗਾ, ਉਸ ਤਰ੍ਹਾਂ ਦਾ ਆਪਾਂ ਪ੍ਰਾਈਜ਼ ਹੈ ਜਿਹੜਾ ਦੱਸਾਂਗੇ, ਹਨਾ। ਇਸ ਕਰਕੇ ਜੇ ਹੁਣ ਅਸੀਂ ਇਸੇ ਸੂਟਾਂ ਦਾ ਪ੍ਰਾਈਸ ਤੁਹਾਨੂੰ ਦੱਸ ਦਾਂਗੇ, ਤੁਸੀਂ ਫਿਰ ਹੋਰ ਸੂਟ ਤੇ ਫੈਬਰਿਕ ਦਾ ਪ੍ਰਾਈਸ ਪੁੱਛ ਲਿਆ, ਫਿਰ ਤੁਸੀਂ ਕਹੋਗੇ ਵੀ ਉਹ ਵੀਡੀਓ 'ਚ ਇੰਨਾ ਦੱਸਿਆ ਸੀਗਾ, ਤਾਂ ਕਰਕੇ ਸਾਨੂੰ ਥੋੜਾ ਜਿਹਾ ਫਿਰ ਕਨਫਿਊਜ਼ਨ ਹੋ ਜਾਂਦੀ ਹੈ। ਇਸ ਕਰਕੇ ਵਰਕ ਵਾਲੇ ਸੂਟਾਂ ਦਾ ਪ੍ਰਾਈਸ ਹੈ ਜਿਹੜਾ ਆਪਾਂ ਵੀਡੀਓ ਦੇ ਵਿੱਚ ਇਸ ਲਈ ਨਹੀਂ ਦੱਸ ਰਹੇ। ਨਹੀਂ ਸਾਨੂੰ ਕੋਈ ਦੇਖੋ ਸਾਨੂੰ ਕੋਈ ਡਰ ਨਹੀਂ ਹੈਗਾ ਵੀ ਅਸੀਂ ਕਿਉਂ ਪ੍ਰਾਈਸ ਦੱਸ ਰਹੇ ਹਾਂ, ਕੋਈ ਸਾਨੂੰ ਉਹ ਨਹੀਂ ਹੈਗਾ। ਆਪਾਂ ਜੋ ਵੀ ਪ੍ਰਿੰਟ ਸੂਟ ਨੇ ਦੇਖੋ, ਇਹਦੇ ਵਿੱਚ ਆਪਾਂ ਨੂੰ ਕੋਈ ਇਸ਼ੂ ਨਹੀਂ ਹੁੰਦਾ। ਫੈਬਰਿਕ ਹੈ, ਕਲਰ ਹੈ, ਤੁਸੀਂ ਨੇ ਸਿਲੈਕਟ ਕਰਕੇ ਸਕਰੀਨਸ਼ਾਟ ਭੇਜਣਾ, ਉਹੀ ਸੇਮ ਪ੍ਰਾਈਸ ਰਹੂਗਾ ਜੀ ਜਿਹੜਾ ਵੀਡੀਓ ਦੇ ਵਿੱਚ ਦੱਸਿਆ ਹੋਊਗਾ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਜਿਹੜੀਆਂ ਭੈਣਾਂ ਨੇ ਮੇਰੇ ਕੋਲੋਂ ਸੂਟ ਆਰਡਰ ਕਰ ਲਏ, ਉਹਨਾਂ ਨੂੰ ਸਾਰਾ ਹੀ ਪਤਾ ਵੀ ਕਿਵੇਂ ਦੇ ਇਹਨਾਂ ਦੇ ਪ੍ਰਾਈਸ ਨੇ, ਕਿਵੇਂ ਦੀ ਇਹਨਾਂ ਦੀ ਫੈਬਰਿਕ ਰਹੂਗੀ। ਚਲੋ ਜੀ, ਮੇਰੀ ਹੱਥ ਬੰਨ੍ਹ ਕੇ ਭੈਣਾਂ ਨੂੰ ਰਿਕਵੈਸਟ ਹੈ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਦਸ ਮਿੰਟ ਦੀ ਵੀਡੀਓ ਹੁੰਦੀ ਹੈ, ਆਪਾਂ ਕਿਹੜਾ ਬਾਹਲੀ ਵੱਡੀ ਵੀਡੀਓ ਪਾਉਂਦੇ ਹਾਂ ਹਨਾ, ਵੀ ਇੰਨਾ ਟਾਈਮ ਬੈਠੇ ਹੁੰਦੇ ਆਪਾਂ ਨੂੰ ਬੋਰ ਹੋ ਜਾਂਦੇ ਹਾਂ ਤੇ ਕੰਮ ਵੀ ਹੁੰਦੇ ਨੇ ਭੈਣਾਂ ਨੂੰ। ਬਾਕੀ ਗਰਮੀ ਦਾ ਸੀਜ਼ਨ ਹੈ ਹੁਣ ਹਨਾ ਜੀ, ਸਾਰਾ ਕੰਮ ਦੇਖਣਾ ਪੈਂਦਾ ਹੁੰਦਾ। ਚਲੋ ਜੀ, ਤੁਸੀਂ ਇਹਨਾਂ ਦੇ ਵਿੱਚੋਂ ਸੋਹਣੇ ਸੋਹਣੇ ਸੂਟ ਆਰਡਰ ਕਰੋ ਤੇ ਨਿਊ ਕਲੈਕਸ਼ਨ ਆਈ ਹੈ ਗਰਮੀ ਦੇ ਵਿੱਚ ਪਾਉਣ ਵਾਲੀ ਆਪਣੀਆਂ ਭੈਣਾਂ ਦੇ ਲਈ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।